ਅੰਮ੍ਰਿਤਸਰ ਦਾ ਸਭ ਤੋਂ ਮਸ਼ਹੂਰ ਲੰਗੂਰ ਮੇਲਾ, ਜੋ ਕਿ ਸ਼੍ਰੀ ਬੜਾ ਹਨੂਮਾਨ ਮੰਦਿਰ ਸ਼੍ਰੀ ਦੁਰਗਿਆਨਾ ਤੀਰਥ ਵਿਖੇ ਮਨਾਇਆ ਜਾਂਦਾ ਹੈ। ਇਸ ਵਿੱਚ ਲੋਕ ਆਪਣੇ ਬੱਚਿਆਂ ਦੀ ਸੁਖਨਾ ਸੁਖਣ ਆਉਂਦੇ ਹਨ ਅਤੇ ਜਿਨ੍ਹਾਂ ਨੂੰ ਸੰਤਾਨ ਦਾ ਸੁੱਖ ਪ੍ਰਾਪਤ ਹੁੰਦਾ ਹੈ, ਉਹ ਫਿਰ ਆਪਣੇ ਬੱਚਿਆਂ ਨੂੰ ਲੰਗੂਰ ਦੀ ਸ਼ਕਲ ਦੇਣ ਵਾਲੇ ਕੱਪੜੇ ਪਾ ਕੇ ਢੋਲ ਢਮੱਕੇ ਦੀ ਗੂੰਜ ਤੇ ਨੱਚਦੇ ਗਾਉਂਦੇ ਆਉਂਦੇ ਹਨ ਅਤੇ ਆਪਣੇ ਬੱਚਿਆਂ ਨੂੰ ਸ਼੍ਰੀ ਬੜਾ ਹਨੂਮਾਨ ਮੰਦਿਰ ਵਿਖੇ ਮੱਥਾ ਟਿਕਾਉਂਦੇ ਹਨ। ਇਹ ਮੇਲਾ ਨਵਰਾਤਰਿਆਂ ਦੇ ਵਿੱਚ ਸ਼ੁਰੂ ਹੋ ਕੇ ਦੁਸ਼ਹਿਰੇ ਤੋਂ ਬਾਅਦ ਖਤਮ ਹੁੰਦਾ ਹੈ, ਜਿਸ ਵਿੱਚ ਲੋਕਾਂ ਦੀ ਅਥਾਹ ਸ਼ਰਧਾ ਹੁੰਦੀ ਹੈ।
ਬੱਚਿਆਂ ਨੂੰ ਲੈ ਕੇ ਆਏ ਜੇ ਲੰਗੂਰ ਬਣਾ ਕੇ, ਕੀ ਇਹ ਕੀ ਸ਼ਰਧਾ, ਕੀ ਭਾਵਨਾ ਹੈ?
ਇਹ ਸਾਡੇ ਮੰਮੀ ਦੀ ਸੁਖਨਾ ਗਈ ਸੀ, ਸਾਡੇ ਮੰਮੀ ਦੀ ਸੁਖਨਾ ਗਈ ਸੀ ਤੇ ਉਹ ਸੁ- ਸੁਖਨਾ ਲਾਉਂਦੇ ਆਪਾਂ।
ਉਧਰ ਮੂੰਹ ਕਰੋ। ਇਹ ਇਹ ਕਿੰਨੇ ਚਿਰ ਤੋਂ ਪੁਰਾਤਨ, ਕਿੰਨੇ ਚਿਰ ਤੋਂ ਇਹ ਮੇਲਾ ਮਨਾਇਆ ਜਾ ਰਿਹਾ?
ਇਹ ਤਾਂ ਬਹੁਤ ਕਹਿੰਦੇ ਬਹੁਤ ਪੁਰਾਣੇ ਸਾਲਾਂ ਚੱਲ ਰਿਹਾ ਵਾ, ਬਹੁਤ ਮੇਰੇ ਖਿਆਲ ਨਾਲ ਜਦੋਂ ਦੇ ਰਾਮਚੰਦਰ ਜੀ ਹੋਣੇ ਉਹਦੇ ਚੱਲਦੇ ਪਏ ਪ੍ਰੋਗਰਾਮ।
ਦੁਰਗਿਆਨਾ ਮੰਦਿਰ ਦੇ ਵਿੱਚ ਲੰਗੂਰ ਮੇਲਾ ਲੱਗਾ ਹੋਇਆ ਹੈ ਤੇ ਇੱਥੇ ਉਹ ਸਾਰੇ ਭਗਤ ਜਿਨ੍ਹਾਂ ਦੇ ਘਰ ਖੁਸ਼ੀਆਂ ਆਈਆਂ ਹੁੰਦੀਆਂ ਹਨ, ਉਹ ਆਪਣੇ ਬੱਚਿਆਂ ਨੂੰ ਲੰਗੂਰ ਬਣਾ ਕੇ ਇੱਥੇ ਲਿਆਉਂਦੇ ਹਨ। ਤੇ ਅਸੀਂ ਗੱਲਬਾਤ ਕਰਦੇ ਹਾਂ ਕਿ ਭੈਣ ਜੀ ਨਾਲ ਉਹ ਕੀ ਕਹਿੰਦੇ ਹਨ। ਭੈਣ ਜੀ, ਤੁਸੀਂ ਆਪਣੇ ਬੱਚੇ ਨੂੰ ਅੱਜ ਲੰਗੂਰ ਬਣਾਇਆ ਵਾ, ਇਹ ਇਹਦੇ ਬਾਰੇ ਦੱਸੋ ਕੋਈ ਜਾਣਕਾਰੀ।
ਇਹਦੀ ਸੁਖਨਾ ਹੈਗੀ ਸੀ, ਮਤਲਬ ਕਿ ਜਦੋਂ ਇਹਨੇ ਹੋਣਾ ਸੀ ਤੇ ਤਾਂ ਕਰਕੇ ਸੁੱਖਿਆ ਹੋਇਆ ਸੀ ਲੰਗੂਰ ਬਣਾਉਣਾ।
ਅੱਛਾ, ਇਹ ਕਿੰਨੇ ਸਾਲ ਦਾ ਬੱਚਾ?
ਤੀਸਰੇ ਸਾਲ 'ਚ ਲੱਗਾ ਹੋਇਆ, ਢਾਈ ਸਾਲ ਦਾ।
ਤੇ ਢਾਈ ਸਾਲ ਦਾ ਹੋ ਗਿਆ। ਮਤਲਬ ਕਿ ਕਿੰਨੇ ਬੱਚੇ ਤੁਹਾਡੇ?
ਹਾਂਜੀ। ਇੱਕ ਬੇਟਾ, ਇੱਕ ਬੇਟੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਪ੍ਰੀਤ ਹੈ, ਕਟਰਾ ਸ਼ੇਰ ਸਿੰਘ।
ਕਿੱਥੋਂ ਆਏ ਜੇ? ਕਟਰ ਸਿੰਘ। ਇਹ ਨੇ ਭੈਣ ਜੀ ਪ੍ਰੀਤ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਸੁਖਣਾ ਸੁੱਖੀ ਸੀ, ਉਹਨਾਂ ਘਰ ਬੱਚਾ ਸੀ ਤੇ ਅੱਜ ਉਹ ਬੱਚੇ ਨੂੰ ਲੰਗੂਰ ਬਣਾ ਕੇ ਇੱਥੇ ਹਨੂੰਮਾਨ ਜੀ ਦੇ ਮੰਦਿਰ ਦੇ ਵਿੱਚ ਮੱਥਾ ਟਿਕਾਉਣਾ ਹਨ। ਤੇ ਇੱਕ ਇਹ ਬਹੁਤ ਹੀ ਵਧੀਆ ਤੇ ਬਹੁਤ ਹੀ ਸ਼ਰਧਾ ਦਾ ਪ੍ਰਤੀਕ ਇਹ ਜਿਹੜਾ ਤਿਉਹਾਰ ਹੈ, ਜਿਹੜਾ ਇਹ ਦੁਸਹਿਰੇ ਤੋਂ ਪਹਿਲਾਂ ਮਨਾਇਆ ਜਾਂਦਾ ਹੈ। ਅਸੀਂ ਅੱਜ ਆਏ ਹਾਂ ਵੱਡਾ ਹਨੂੰਮਾਨ ਮੰਦਿਰ, ਦੁਰਗਿਆਨਾ ਮੰਦਿਰ, ਤੇ ਅਸੀਂ ਇੱਥੋਂ ਦੇ ਪੁਜਾਰੀ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜਾ ਲੰਗੂਰ ਮੇਲਾ ਮਨਾਇਆ ਜਾਂਦਾ, ਇਹਦੀ ਕੀ ਮਹੱਤਤਾ ਹੈ ਤੇ ਕਿਉਂ ਮਨਾਉਂਦੇ ਹਨ ਲੋਕ। ਹਾਂਜੀ ਸਰ।
ਮਾਨਤਾ ਇਹ ਹੈ ਕਿ ਇਹ ਵੱਡਾ ਹਨੂੰਮਾਨ ਮੰਦਿਰ ਹੈਗਾ ਜੀ, ਇੱਥੇ ਜਿਹੜਾ ਜੋ ਕੋਈ ਮੰਗੇ ਮੁਰਾਦਾਂ ਪੂਰੀਆਂ ਹੁੰਦੀਆਂ ਵਾ।
ਸਾਹਮਣੇ ਵੇਖ ਕੇ, ਸਾਹਮਣੇ ਵੇਖ ਕੇ।
ਜਿੱਦਾਂ ਆਪਣਾ ਕਿ ਬੱਚੇ ਲੰਗੂਰ ਬਣਦੇ ਆ, ਵੱਡੇ ਵੱਡੇ ਬੱਚੇ ਹਨੂੰਮਾਨ ਮੰਦਰ, ਕੋਈ ਬਾਹਰੋਂ ਆਉਂਦਾ ਵਾ, ਸੁੱਖਣਾ ਮੰਗਦੇ, ਪੋਤਰੀ ਦਾਤ ਬਖਸ਼ੇ, ਤੇ ਫਿਰ ਆਪਣਾ ਲੰਗੂਰ ਮੇਲਾ ਲੱਗਦਾ ਸਾਲ ਬਾਅਦ।
ਇਹ ਕਿੰਨਾ ਪੁਰਾਤਨ ਤਿਉਹਾਰ ਹੈ ਜੀ?
ਬਹੁਤ ਪੁਰਾਣਾ ਹੈਗਾ ਜੀ।
ਸ਼੍ਰੀ ਰਾਮ ਜੀ ਵੇਲੇ ਦਾ ਕਿ ਬਾਅਦ ਚ?
ਸ਼੍ਰੀ ਰਾਮ ਜੀ ਦੇ ਵੇਲੇ ਦਾ।
ਵਾਹ ਜੀ। ਕੀ ਇਸ ਇਸ ਲੰਗੂਰ ਮੇਲੇ ਤੇ ਤੁਸੀਂ ਭਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਇਹੀ ਸੰਦੇਸ਼ ਦੇਣਾ ਚਾਹਾਂਗੇ ਜੀ, ਨਿਯਮ ਨਾਲ ਪਾਲਣਾ ਕਰੋ ਜੋ ਮੰਦਰ ਕਹਿੰਦੇ ਨੇ।
ਕਿੰਨੇ ਦਿਨ ਤੱਕ ਮੇਲਾ ਚੱਲਦਾ ਹੈ?
ਦੁਸਹਿਰੇ ਤੱਕ ਤੱਕ ਚੱਲਦਾ ਜੀ।
ਅੰਮ੍ਰਿਤਸਰ ਦਾ ਸਭ ਤੋਂ ਵੱਡਾ ਲੰਗੂਰ ਮੇਲਾ ਜਿਹੜਾ ਕਿ ਅੰਮ੍ਰਿਤਸਰ ਵਿੱਚ ਹੀ ਮਨਾਇਆ ਜਾਂਦਾ ਹੈ। ਇਸ ਲੰਗੂਰ ਮੇਲੇ ਦੇ ਵਿੱਚ ਸ਼ਰਧਾਲੂ ਜਿਹੜੇ ਆਪਣੇ ਬੱਚਿਆਂ ਦੀ ਸੁਖਣਾ ਸੁੱਖਦੇ ਹਨ, ਉਹਨਾਂ ਨੂੰ ਲੰਗੂਰ ਦਾ ਭੇਸ ਧਾਰ ਕੇ ਕੱਪੜੇ ਪਵਾ ਕੇ ਲਿਆਉਂਦੇ ਹਨ, ਢੋਲ ਢਮੱਕੇ ਦੇ ਨਾਲ ਭੰਗੜੇ ਪਾਉਂਦੇ ਆਉਂਦੇ ਹਨ। ਕਿਤੇ ਨਾ ਕਿਤੇ ਇਹ ਮੇਲਾ ਇੱਕ ਬਹੁਤ ਹੀ ਵੱਡਾ ਸ਼ਰਧਾ ਦਾ ਪ੍ਰਤੀਕ ਹੈ, ਜਿਹੜਾ ਕਿ ਦੁਰਗਿਆਨਾ ਮੰਦਿਰ ਦੇ ਵਿੱਚ, ਵੱਡਾ ਹਨੂੰਮਾਨ ਮੰਦਿਰ ਦੇ ਵਿੱਚ ਮਨਾਇਆ ਜਾਂਦਾ ਹੈ ਤੇ ਲੱਖਾਂ ਸ਼ਰਧਾਲੂ ਇੱਥੇ ਦਰਸ਼ਨ ਕਰਨ ਆਉਂਦੇ ਹਨ ਅਤੇ ਆਪਣੇ ਮਨ ਨੂੰ ਸ਼ਾਂਤ ਕਰਦੇ ਹਨ ਤੇ ਰਾਮ ਜੀ ਦੀ ਭਗਤੀ ਦੇ ਵਿੱਚ ਲੀਨ ਹੋ ਜਾਂਦੇ ਹਨ। Fastway khabarnama ਤੋਂ ਅਮਰੀਕ ਸਿੰਘ ਬੱਲਾ ਦੀ ਰਿਪੋਰਟ, ਅੰਮ੍ਰਿਤਸਰ।